ਖਬਰ ਪੀਜੀਆਈ ਦੇ ਨਾਲ ਜੁੜੀ ਹੈ। ਪੀਜੀਆਈ ਨਾਮੀ ਹਸਪਤਾਲ ਹੈ ਉੱਤਰੀ ਭਾਰਤ ਦਾ। ਦੂਰ ਦੁਰਾਡੇ ਤੋਂ ਲੋਕ ਜਿਹੜੇ ਹੈ ਪੀਜੀਆਈ ਦੇ ਵਿੱਚ ਇਲਾਜ ਕਰਨ ਦੇ ਲਈ ਆਉਂਦੇ ਨੇ। ਪੀਜੀਆਈ ਦੇ ਉੱਪਰ ਵੱਖਰੇ ਕਿਸਮ ਦਾ ਹੀ ਲੋਕਾਂ ਨੂੰ ਭਰੋਸਾ ਹੈ। ਜਦੋਂ ਸਾਰੇ ਸੂਬਿਆਂ ਦੇ ਜਿਹੜੇ ਲੋਕ ਨੇ, ਡਾਕਟਰਸ ਨੇ, ਉਹ ਨਾ ਕਰ ਦਿੰਦੇ ਨੇ ਮਰੀਜ਼ ਨੂੰ ਕਿ ਸ਼ਾਇਦ ਇਹ ਠੀਕ ਨਹੀਂ ਹੋ ਸਕਦਾ, ਪੀਜੀਆਈ ਦੇ ਡਾਕਟਰ ਅਜਿਹਾ ਕਰਿਸ਼ਮਾ ਕਰਕੇ ਦਿਖਾਉਂਦੇ ਨੇ ਤੇ ਡਾਕਟਰਸ ਜਿਹੜੇ ਨੇ ਉਹ ਇਲਾਜ ਵੀ ਚੰਗੀ ਤਰ੍ਹਾਂ ਨਾਲ ਕਰਦੇ ਨੇ ਤੇ ਉੱਥੇ ਹੀ ਲੋਕਾਂ ਨੂੰ ਭਰੋਸਾ ਵੀ ਪੀਜੀਆਈ ਤੇ ਨੇ। ਤੇ ਹਾਲ ਹੀ ਦੇ ਵਿੱਚ ਪੀਜੀਆਈ ਨੂੰ ਲੈ ਕੇ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਆਏ ਦਿਨ ਹੀ ਪੀਜੀਆਈ ਦੇ ਵਿੱਚ ਕੁਝ ਨਾ ਕੁਝ ਫਰਜ਼ੀਵਾੜਾ ਚੱਲ ਹੀ ਰਿਹਾ ਹੈ। ਕਿਤੇ ਜਿਹੜੇ ਐਮਰਜੈਂਸੀ ਵਾਰਡ ਦੇ ਵਿੱਚ ਲੱਗੇ ਕੈਮਿਸਟ ਦੀ ਸ਼ਾਪ ਹੈ, ਉੱਥੇ ਲੋਕਾਂ ਦੇ ਨਾਲ ਧੜੱਲੇ ਦੇ ਨਾਲ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ ਤੇ ਕਿਤੇ ਜਿਹੜਾ ਹੈ ਉਹ ਮਹਿਕਮੇ ਦੇ ਵਿੱਚ ਫਰਜ਼ੀ ਨੋਟੀਫਿਕੇਸ਼ਨ ਨੌਕਰੀ ਨੂੰ ਲੈ ਕੇ ਜਾਰੀ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਪੀਜੀਆਈ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਆਏ ਦਿਨ ਹੀ ਪੀਜੀਆਈ ਨੂੰ ਲੈ ਕੇ ਕਾਫੀ ਜ਼ਿਆਦਾ ਮਾਮਲੇ ਸਾਹਮਣੇ ਆ ਰਹੇ ਨੇ, ਜੋ ਕਾਫੀ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ। ਪੀਜੀਆਈ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਸਰਕੂਲਰ ਵਾਇਰਲ ਹੋ ਰਿਹਾ ਹੈ ਇਸ ਹਸਪਤਾਲ ਦੇ ਨਾਮ ਨੂੰ ਲੈ ਕੇ ਕਿ ਪੀਜੀਆਈ ਦੇ ਵਿੱਚ ਗਵਰਨਮੈਂਟ ਜੌਬਸ ਨਿਕਲੀਆਂ ਨੇ ਤੇ ਨੋਟੀਫਿਕੇਸ਼ਨ ਫਰਜ਼ੀ, ਜਿਹਨੂੰ ਦੇਖ ਕੇ ਲੋਕਾਂ ਤੋਂ ਪੈਸੇ ਵੀ ਲਏ ਜਾ ਰਹੇ ਨੇ। ਪੀਜੀਆਈ ਦੇ ਵੱਲੋਂ ਆਪਣਾ ਜਿਹੜਾ ਸਪਸ਼ਟੀਕਰਨ ਇਸ ਪੂਰੇ ਮਾਮਲੇ ਨੂੰ ਲੈ ਕੇ ਦਿੱਤਾ ਗਿਆ ਤੇ ਲੋਕਾਂ ਨੂੰ ਸਾਵਧਾਨ ਹੋਣ ਦੇ ਲਈ ਕਿਹਾ ਹੈ। ਪੀਜੀਆਈ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਨੌਕਰੀ ਅਜੇ ਨਹੀਂ ਕੱਢੀ ਗਈ ਹੈ। ਜੇਕਰ ਅਸੀਂ ਨੌਕਰੀ ਕੱਢਦੇ ਹਾਂ ਤਾਂ ਅਸੀਂ ਪੀਜੀਆਈ ਦੀ ਅਧਿਕਾਰਿਤ ਵੈਬਸਾਈਟ ਦੇ ਉੱਪਰ ਪੂਰੀ ਜਾਣਕਾਰੀ ਦਿੰਦੇ ਹਾਂ ਜਾਂ ਤਾਂ ਅਸੀਂ ਪ੍ਰਿੰਟ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਪੂਰੀ ਜਾਣਕਾਰੀ ਪ੍ਰਿੰਟ ਪਬਲਿਸ਼ ਕਰਵਾਉਂਦੇ ਹਾਂ। ਤਾਂ ਇਸ ਨੂੰ ਲੈ ਕੇ ਪੀਜੀਆਈ ਦੇ ਵੱਲੋਂ ਲੋਕਾਂ ਨੂੰ ਸਮਝਾਇਆ ਜਾ ਰਿਹਾ, ਸਾਵਧਾਨ ਕੀਤਾ ਜਾ ਰਿਹਾ ਕਿ ਲੋਕਾਂ ਦੇ ਅਜਿਹੇ ਸੋਸ਼ਲ ਮੀਡੀਆ ਉੱਪਰ ਜਿਹੜੀਆਂ ਪੋਸਟਾਂ ਵਾਇਰਲ ਕੀਤੀਆਂ ਜਾ ਰਹੀਆਂ, ਲੋਕਾਂ ਵੱਲੋਂ ਉਹਨਾਂ ਤੇ ਭਰੋਸਾ ਪੂਰਨ ਤੌਰ ਤੇ ਨਾ ਕਰਨ। ਸਾਡੇ ਵੱਲੋਂ ਕੋਈ ਵੀ ਅਜਿਹੀ ਨੋਟੀਫਿਕੇਸ਼ਨ ਅਜੇ ਜਾਰੀ ਨਹੀਂ ਕੀਤੀ ਹੈ। ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਨੌਕਰੀ ਜਿਹੜੀ ਹੈ ਨਹੀਂ ਕੱਢੀ ਹੈ ਤੇ ਸਾਡੇ ਵੱਲੋਂ ਅਜਿਹਾ ਕੁਝ ਵੀ ਨਹੀਂ ਕਿਹਾ ਗਿਆ। ਅਸੀਂ ਜਦੋਂ ਵੀ ਨੌਕਰੀ ਕੱਢਦੇ ਹਾਂ, ਅਸੀਂ ਆਪਣੀ ਅਧਿਕਾਰਿਤ ਵੈਬਸਾਈਟ ਦੇ ਉੱਪਰ ਹੀ ਨੌਕਰੀ ਪਬਲਿਸ਼ ਕਰਦੇ ਹਾਂ ਜਾਂ ਫਿਰ ਅਸੀਂ ਅਖਬਾਰ ਦੇ ਵਿੱਚ ਜਾਂ ਪ੍ਰਿੰਟ ਦੇ ਵਿੱਚ ਜਾਣਕਾਰੀ ਸਾਂਝਾ ਕਰਦੇ ਹਾਂ। ਦਰਅਸਲ Post Graduate Institute of Medical Education and Research ਯਾਨੀ ਪੀਜੀਆਈ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਧੋਖੇਬਾਜ਼ ਲੋਕਾਂ ਤੋਂ ਬਚੋ ਤੇ ਜ਼ਰੂਰਤ ਵੀ ਇਸ ਦੀ ਹੈ, ਕਿਉਂਕਿ ਸਾਡੇ ਹਸਪਤਾਲ ਦੇ ਨਾਮ ਉੱਤੇ ਬਾਰ-ਬਾਰ ਕਈ ਪ੍ਰਕਾਰ ਦੀਆਂ ਨੋਟੀਫਿਕੇਸ਼ਨ ਇਸ ਵੇਲੇ ਜਾਰੀ ਹੋ ਰਹੀਆਂ ਹੈ ਤੇ ਸਾਡੇ ਵੱਲੋਂ ਸਾਫ਼ ਤੌਰ ਤੇ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਸਾਡੇ ਹਸਪਤਾਲ ਦੇ ਵਿੱਚ ਕੋਈ ਵੀ ਅਜੇ ਨੌਕਰੀ ਦੀ ਵੈਕੈਂਸੀ ਨਹੀਂ ਹੈ। ਜੇਕਰ ਕੋਈ ਅਜਿਹੀ ਵੈਕੈਂਸੀ ਨਿਕਲਦੀ ਹੈ ਤਾਂ ਅਸੀਂ ਪੂਰਨ ਤੌਰ ਤੇ ਲੋਕਾਂ ਨੂੰ ਜਾਣਕਾਰੀ ਦਿੰਦੇ ਹਾਂ, ਪਰ ਜਿਹੜੀ ਹਾਲ ਹੀ ਦੇ ਵਿੱਚ ਇੱਕ ਪਬਲਿਸ਼ ਪੋਸਟ ਹੋ ਰਹੀ ਹੈ, ਉਸ ਵਿੱਚ ਪੈਸੇ ਵੀ ਲੋਕਾਂ ਤੋਂ ਮੰਗੇ ਜਾ ਰਹੇ ਆ। ਸਾਡੇ ਪ੍ਰਸ਼ਾਸਨ ਦੇ ਵੱਲੋਂ ਨੌਕਰੀ ਦੇ ਨਾਮ ਤੇ ਕਦੇ ਵੀ ਪੈਸੇ ਨਹੀਂ ਮੰਗੇ ਜਾਂਦੇ ਨੇ। ਉੱਥੇ ਹੀ ਲੋਕਾਂ ਨੂੰ ਸੁਚੇਤ ਪੀਜੀਆਈ ਦੇ ਵੱਲੋਂ ਕਰ ਦਿੱਤਾ ਗਿਆ ਹੈ।
Chandigarh P G I ਨੇ ਨੌਕਰੀਆਂ ਸੰਬੰਧਿਤ ਕਿਹਾ ਹੈ ਕਿ ਅਸੀਂ ਪ੍ਰਿੰਟ ਇਲੈਕਟ੍ਰੋਨਿਕ ਮੀਡੀਆ ਨੂੰ ਪੂਰਨ ਤੌਰ ਤੇ ਸੂਚਿਤ ਕਰਦੇ ਹਾਂ। ਉੱਥੇ ਹੀ ਲੋਕਾਂ ਨੂੰ ਕਿਹਾ ਹੈ ਕਿ ਲੋਕ ਅਜਿਹੇ ਫਰਜ਼ੀਵਾੜੀ ਕਰਨ ਵਾਲੇ ਲੋਕਾਂ ਤੋਂ ਕੋਸੋਂ ਦੂਰ ਰਹਿਣ ਤੇ ਜੇਕਰ ਉਹਨਾਂ ਨੂੰ ਅਜਿਹਾ ਨੋਟੀਫਿਕੇਸ਼ਨ ਮਿਲਦਾ ਵੀ ਹੈ ਤੇ ਅਜਿਹੇ ਕਿਸੇ ਵਿਅਕਤੀ ਦੇ ਬਾਰੇ ਪਤਾ ਵੀ ਚੱਲਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲ ਹੀ ਦੇ ਵਿੱਚ ਪੀਜੀਆਈ ਨੂੰ ਲੈ ਕੇ ਕਾਫੀ ਜ਼ਿਆਦਾ ਮਾਮਲੇ ਜੋ ਚਰਚਾ ਦਾ ਵਿਸ਼ਾ ਬਣੇ ਨੇ। ਪੀਜੀਆਈ ਦੇ ਵਿੱਚ ਆਏ ਦਿਨ ਹੀ ਕਈ ਪ੍ਰਕਾਰ ਦੀਆਂ ਖਬਰਾਂ ਆ ਰਹੀਆਂ ਨੇ। ਕਦੀ ਦਵਾਈਆਂ ਨੂੰ ਲੈ ਕੇ ਵੀ ਚਰਚਾਵਾਂ ਹੁੰਦੀਆਂ ਨੇ ਤੇ ਕਦੀ ਜਿਹੜਾ ਮੈਡੀਕਲ ਸਟੋਰ ਜਿਹੜੇ ਪੀਜੀਆਈ ਦੇ ਵਿੱਚ ਪ੍ਰਾਈਵੇਟ ਨੇ ਉਹਨਾਂ ਨੂੰ ਲੈ ਕੇ ਵੀ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਲੁੱਟ ਖਸੁੱਟ ਆਮ ਲੋਕਾਂ ਦੀ ਕੀਤੀ ਜਾ ਰਹੀ ਹੈ। ਤੇ ਹੁਣ ਪੀਜੀਆਈ ਦੇ ਨਾਮ ਉੱਤੇ ਫਰਜ਼ੀ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤਾਂ ਕਾਫੀ ਜ਼ਿਆਦਾ ਪੀਜੀਆਈ ਇਸ ਵੇਲੇ ਚਰਚਾ ਦਾ ਵਿਸ਼ਾ ਹੈ। ਪੀਜੀਆਈ ਨਾਮੀ ਹਸਪਤਾਲ ਉੱਤਰੀ ਭਾਰਤ ਦੇ ਵਿੱਚ ਹੈ। ਇੱਥੇ ਜੰਮੂ ਕਸ਼ਮੀਰ, ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ ਤੇ ਨਾਲ ਰਾਜਸਥਾਨ ਤੋਂ ਲੋਕ ਆਪਣਾ ਇਲਾਜ ਕਰਵਾਉਣ ਦੇ ਲਈ ਆਉਂਦੇ ਆ। ਪੀਜੀਆਈ ਦੇ ਉੱਪਰ ਲੋਕਾਂ ਨੂੰ ਭਰੋਸਾ ਹੁੰਦਾ ਹੈ ਕਿ ਇੱਥੇ ਇਲਾਜ ਕਰਵਾ ਕੇ ਲੋਕ ਸਹੀ ਹੀ ਹੋ ਜਾਂਦੇ ਆ, ਪਰ ਇਸ ਤਰੀਕੇ ਦੇ ਨਾਲ ਆਏ ਦਿਨ ਹੀ ਪੀਜੀਆਈ ਪ੍ਰਸ਼ਾਸਨ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਬੀਤੇ ਕੁਝ ਦਿਨ ਪਹਿਲਾਂ ਇੱਕ ਦਵਾਈ ਜਿਹੜੀ ਪੀਜੀਆਈ ਦੇ ਵੱਲੋਂ ਮਰੀਜ਼ਾਂ ਨੂੰ ਦਿੱਤੀ ਜਾ ਰਹੀ ਸੀ, ਉਹ ਮਨੁੱਖੀ ਜਿਹੜਾ ਖਾਣ ਦੇ ਲਈ ਸਹੀ ਨਹੀਂ ਸੀ, ਉਸ ਦੀ ਕੁਆਲਿਟੀ ਕਾਫੀ ਜ਼ਿਆਦਾ ਘਟੀਆ ਸੀ ਤੇ ਪੀਜੀਆਈ ਦੇ ਵੱਲੋਂ ਲੱਖਾਂ ਦੇ ਟੈਂਡਰ ਉਸ ਮੈਡੀਕਲ ਕੰਪਨੀ ਨੂੰ ਦੇ ਦਿੱਤੇ ਗਏ ਸਨ। ਤੇ ਹੁਣ ਫਰਜ਼ੀ ਨੋਟੀਫਿਕੇਸ਼ਨ ਪੀਜੀਆਈ ਦੇ ਵੱਲੋਂ ਨਾਮ ਤੇ ਉੱਪਰ ਜਾਰੀ ਕੀਤਾ ਗਿਆ, ਜਿਸ ਵਿੱਚ ਨੌਕਰੀ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਕੁਝ ਲੋਕਾਂ ਤੋਂ ਪੈਸੇ ਵੀ ਨੌਕਰੀ ਦੇ ਨਾਮ ਉੱਪਰ ਮੰਗੇ ਜਾ ਰਹੇ ਨੇ। ਕਾਫੀ ਜ਼ਿਆਦਾ ਚਰਚਾਵਾਂ ਦਾ ਵਿਸ਼ਾ ਹੈ। ਪੀਜੀਆਈ ਇੱਕ ਵੱਡਾ ਨਾਮ ਹੈ, ਵੱਡਾ ਹਸਪੀਟਲ ਹੈ, ਲੋਕ ਵਿਸ਼ਵਾਸ ਕਰਦੇ ਨੇ, ਪਰ ਉੱਥੇ ਹੀ ਇਸ ਤਰੀਕੇ ਦੇ ਮਾਮਲੇ ਕਾਫੀ ਜ਼ਿਆਦਾ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈ। ਪੀਜੀਆਈ ਦੇ ਵੱਲੋਂ ਪੂਰਨ ਤੌਰ ਤੇ ਇਹਨਾਂ ਵਿਅਕਤੀਆਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਨ੍ਹਾਂ ਦੇ ਵੱਲੋਂ ਅਜਿਹੇ ਫਰਜ਼ੀ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਹੈ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਜੇਕਰ ਤੁਹਾਨੂੰ ਵੀ ਅਜਿਹੇ ਕਿਸੇ ਪ੍ਰਕਾਰ ਦੇ ਨੋਟੀਫਿਕੇਸ਼ਨ ਮਿਲਦਾ ਹੈ ਤੇ ਅਜਿਹੇ ਵਿਅਕਤੀ ਦੀ ਜਾਣਕਾਰੀ ਤੁਸੀਂ ਪੁਲਿਸ ਨੂੰ ਦੇ ਸਕਦੇ ਹੋ ਤੇ ਜਿਸ ਨਾਲ ਪੀਜੀਆਈ ਪ੍ਰਸ਼ਾਸਨ ਦੀ ਵੀ ਮਦਦ ਹੋਵੇਗੀ ਤੇ ਅਜਿਹੇ ਲੋਕ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇਗਾ। ਹੋਰ ਇਸ ਤਰੀਕੇ ਦੀਆਂ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਦੇ ਨਾਲ।